ਸਾਡਾ ਵੀ ਜੀ ਕਰਦਾ ਅਮੜੀਏ ਨੀ ਵੱਜਣ ਬਾਬਲ ਬੂਹੇ ਸੇਰੇ, ਹੋਇਆ ਬਣ ਖੁਸਰੇ ਲੈਣ ਵਧਾਈਆਂ ਨੀ ਅਮੜੀਏ ਵਿਹੜੇ ਤੇਰੇ। ਹੋ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਹੋ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ। ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਹੋ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਹੋ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਹੋ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਹੋ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਹਾਏ ਇੱਕ ਇੱਕ ਕਰਕੇ ਸਭੇ ਰਿਪੋਰਟਾਂ ਪੜ੍ਹਦੇ ਵਾਰੋ ਵਾਰੀ। ਹਾਏ ਕੁੱਖ ਦੇ ਵਿੱਚ ਮਾਰ ਮਕਾਉਂਦਾ, ਕੁੱਖ ਦੇ ਵਿੱਚ ਮਾਰ ਮਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਹਾਏ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਹੋ ਮਗਰੋਂ ਕੋਈ ਹੋਣ ਦਿੰਦਾ ਨਹੀਂ, ਹਾਂ ਮਗਰੋਂ ਕੋਈ ਹੋਣ ਦਿੰਦਾ ਨਹੀਂ। ਧੰਨਵਾਦ ਬਈ ਸਾਰਿਆਂ ਦਾ। ਸੋ ਜੇ ਇਜਾਜ਼ਤ ਹੋਵੇ ਸਾਰੀਆਂ ਮੇਰੀਆਂ ਭੈਣਾਂ ਨੇ ਇੱਕ ਗਾਣਾ ਹੋਰ ਸੁਣਾ ਦਈਏ। ਜਦੋਂ ਹੂੰ ਬਾਬਲ ਦੇ ਵਿਹੜੇ ਅੰਬੀ ਦਾ ਬੂਟਾ, ਬਾਬਲ ਦੇ ਵਿਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਧੀਆਂ ਦੀ ਹੀ ਦੁਆ, ਮੈਂ ਸਦਕੇ ਧੀਆਂ ਦੀ ਹੀ ਦੁਆ।
ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਆਈ ਜਵਾਨੀ ਨੀ ਆ ਗਏ ਮਹਿਕਾਂ ਦੇ ਬਣਜਾਰੇ। ਬਾਬਲ ਦੇ ਬਾਗੀ ਚੰਬਾ ਸੀ ਖਿੜਿਆ, ਬਾਬਲ ਦੇ ਬਾਗੀ ਚੰਬਾ ਸੀ ਖਿੜਿਆ, ਇੱਕ ਫੁੱਲ ਤੋੜ ਲਿਆ। ਵਸਦਾ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਇਹੀ ਦੁਆ। ਮੈਂ ਸਦਕੇ ਧੀਆਂ ਦੀ ਇਹੀ ਦੁਆ। ਵੇੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਵੇੜੇ ਗੂੰਜ ਪਈਆਂ ਸ਼ਹਿਨਾਈਆਂ ਨੀ ਸਖੀਆਂ ਡੋਲੀ ਪਾਵਣ ਆਈਆਂ। ਬਾਬਲ ਭਾਰ ਲੱਥਾ ਤੇਰੇ ਸਿਰ ਤੋਂ, ਲੋਕੀ ਆ ਕੇ ਦੇਣ ਵਧਾਈਆਂ। ਰੋਣਾ ਨੀ ਮਾਏ ਪੂੰਝ ਲੈ ਅਥਰੂ, ਰੋਣਾ ਨੀ ਮਾਏ ਪੂੰਝ ਲੈ ਅਥਰੂ, ਹੱਸ ਹੱਸ ਕਰ ਦੇ ਵਿਦਾ। ਵਸਦਾ ਰਹੇ ਮੇਰੇ ਬਾਬੁਲ ਦਾ ਵੇੜਾ, ਧੀਆਂ ਦੀ ਇਹੀ ਦੁਆ। ਮੈਂ ਸਦਕੇ ਧੀਆਂ ਦੀ ਇਹੀ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਤੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਤੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਇਹੀ ਦੁਆ। ਮੈਂ ਸਦਕੇ ਧੀਆਂ ਦੀ ਇਹੀ ਦੁਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮਿਹਰਬਾਨੀ।